ਕਹਿੰਦੇ ਜਾਮਣ ਬਣ ਕੇ ਜਾਮਣੀ ਦੇਤੀ ਕਿਹਦੀ? ਇੱਕ ਹਿਰਨੀ ਦੀ। ਕਹਿੰਦੇ ਜਦੋਂ ਹਿਰਨੀ ਗਈ ਨਾ ਵਾਪਸ ਆਪਣੇ ਬੱਚਿਆਂ ਦੇ ਕੋਲ, ਕਹਿੰਦੇ ਬੱਚਿਆਂ ਨਾਲੇ ਦੁੱਧ ਪਿਆਉਂਦੀ, ਨਾਲੇ ਰੋ ਕੇ ਕਹਿੰਦੀ, ਕਹਿੰਦੇ ਬੱਚਿਓ, ਕਹਿੰਦੇ ਹੁਣ ਮੈਂ ਜਾ ਰਹੀ ਹਾਂ, ਮੈਂ ਮੁੜ ਕੇ ਨਹੀਂ ਆਉਣਾ। ਕਹਿੰਦੇ ਕੀ ਗੱਲ? ਕਹਿੰਦੇ ਸਾਰੀ ਗੱਲ ਦੱਸੀ। ਜਾਨਵਰ ਜਾਨਵਰ ਦੀ ਭਾਸ਼ਾ ਸਮਝਦੇ ਨੇ। ਕਹਿੰਦੇ ਮੈਨੂੰ ਇੱਕ ਸ਼ਿਕਾਰੀ ਨੇ ਫੜ ਲਿਆ ਤੇ ਮੇਰੀ ਜਾਮਣੀ ਇੱਕ ਭਗਤ ਨੇ ਦਿੱਤੀ ਹੈ। ਕਹਿੰਦੇ ਮਾਂ ਜੇ ਤੂੰ ਜਾਣ ਤੇ ਅਸੀਂ ਵੀ ਤੇਰੇ ਨਾਲ ਜਾਵਾਂਗੇ। ਕਹਿੰਦੇ ਅਸੀਂ ਬਾਹਰ ਰਹਿ ਗਏ, ਜੇ ਤੂੰ ਮਰ ਗਈ ਅਸੀਂ ਕੀ ਕਰਨਾ ਹੈ? ਅਸੀਂ ਵੀ ਤੇਰੇ ਨਾਲ ਹੀ ਸ਼ਿਕਾਰੀ ਦੇ ਕੋਲ ਚਲੇ ਜਾਣਾ। ਕਹਿੰਦੇ ਦੇਖੋ ਗੁਰੂ ਪਿਆਰਿਓ, ਕਹਿੰਦੇ ਹਿਰਣੀ ਦੇ ਨਾਲ ਉਹਦੇ ਬੱਚੇ ਵੀ ਆ ਗਏ। ਕਹਿੰਦੇ ਜਦੋਂ ਸਾਹਮਣੇ ਬੱਚੇ ਆਉਂਦੇ ਦੇਖਿਆ, ਕਹਿੰਦੇ ਭਗਤ ਰਵਿਦਾਸ ਜੀ ਫਿਰ ਕਹਿ ਰਹੇ ਨੇ, ਕਹਿੰਦੇ ਉਸ ਕਹਿੰਦੇ ਦੇਖ ਲੈ, ਕਹਿੰਦੇ ਤੂੰ ਕਹਿੰਦੇ ਹਿਰਨੀ ਨਹੀਂ ਮੁੜ ਕੇ ਆਉਂਦੀ, ਉਹਦੇ ਬੱਚੇ ਵੀ ਨਾਲ ਆ ਰਹੇ ਨੇ। ਇਹ ਹੈ ਭਗਤਾਂ ਦੀ ਕਿਰਪਾ, ਇਹ ਭਗਤਾਂ ਦੀ ਵਡਿਆਈ। ਕਹਿੰਦੇ ਜਦੋਂ ਗੁਰੂ ਪਿਆਰੇ ਹਿਰਨੀ ਆਈ ਨਾ, ਨਾਲ ਬੱਚੇ ਵੀ ਆ ਗਏ। ਕਹਿੰਦੇ ਲੈ ਭਾਈ, ਸਾਡੀ ਜ਼ਿੰਦਗੀ ਤੇਰੇ ਹਵਾਲੇ ਹੈ, ਜੋ ਤੂੰ ਸਾਡੇ ਨਾਲ ਕਰਨਾ ਕਰ ਲੈ। ਪਰ ਗੁਰੂ ਪਿਆਰਿਓ, ਐਸਾ ਸ਼ਬਦਾਂ ਦਾ ਬਾਣ ਭਗਤ ਰਵਿਦਾਸ ਮਹਾਰਾਜ ਜੀ ਨੇ ਉਹ ਸ਼ਿਕਾਰੀ ਤੇ ਮਾਰਿਆ। ਸ਼ਿਕਾਰੀ ਵੀ ਫਿਰ ਗੁਰੂ ਪਿਆਰੇ ਚਰਨਾਂ ਤੇ ਢਹਿ ਪਿਆ। ਅੱਗੋਂ ਕੀ ਕਹਿ ਰਿਹਾ, ਪੜ੍ਹਿਓ ਪਿਆਰ ਦੇ ਨਾਲ। ਕਹਿੰਦੇ ਮਹਾਰਾਜ ਕਿਰਪਾ ਕਰੋ।